ਸਾਡੇ ਵਿੱਚ ਨੌਜਵਾਨ ਵਾਲੀ ਵਾਲਾ ਜੋਸ਼ ਤੇ ਤਾਕਤ ਵੀ ਹੋਣੀ ਚਾਹੀਦੀ ਹੈ ਵੀ ਅਸੀਂ ਆਜ਼ਾਦੀ ਲੈ ਲਈਏ। ਤੇ ਤੀਜੀ ਚੀਜ਼, ਸਾਡੇ ਵਿੱਚ ਬਜ਼ੁਰਗੀ ਵਾਲੀ ਸੋਚ ਵੀ ਹੋਣੀ ਚਾਹੀਦੀ ਹੈ ਵੀ ਜਿਹੜੀ ਆਜ਼ਾਦੀ ਤੱਕ ਜਾਵੇ। ਇਹ ਤਿੰਨੇ ਚੀਜ਼ਾਂ ਇਕੱਠੀਆਂ ਕਰਨੀਆਂ ਬੜੀਆਂ ਜ਼ਰੂਰੀ। ਇਹ ਇਕੱਲੀਆਂ ਸਟੇਜ ਤੇ ਜਾਂ ਸਰੀਰੋਂ ਨਹੀਂ, ਸਾਨੂੰ ਇਕੱਲੇ ਇਕੱਲੇ ਨੂੰ ਵੀ ਇਹ ਤਿੰਨੇ ਚੀਜ਼ਾਂ ਇਕੱਠੀਆਂ ਕਰਨੀਆਂ ਪੈਣੀਆਂ। ਔਰ ਸਿੱਖੀ ਦੇ ਘਰ ਦੇ ਵਿੱਚ ਇਹ ਹੋਇਆ ਆ। ਸਿੱਖੀ ਇਕੱਲੀ ਸਰੀਰ ਦੇ ਬੁਢੇਪੇ ਦੀ ਗੱਲ ਨਹੀਂ ਗੀ। ਤੁਸੀਂ ਇਹ ਨਹੀਂ ਕਹਿ ਸਕਦੇ ਵੀ ਕੱਲ੍ਹ ਨੂੰ ਮੇਰੇ ਵਾਲ ਚਿੱਟੇ ਹੋਣਗੇ ਤੇ ਕੋਈ ਨਹੀਂ, ਬੁਢੇਪਾ ਆਊਗਾ ਤੇ ਗੱਲਾਂ ਸਮਝ ਆ ਜਾਣਗੀਆਂ। ਬਾਬਾ ਬੁੱਢਾ ਜੀ ਜਦੋਂ ਬਾਬੇ ਨਾਨਕ ਨੂੰ ਮਿਲੇ ਨੇ ਤੇ ਬਚਪਨ ਦੇ ਵਿੱਚ ਹੀ ਬੁੱਢਾ ਨਾਮ ਮਿਲ ਗਿਆ। ਉਹ ਬੁਢੇਪਾ ਕੀ ਆ? ਸੋਚ ਦਾ ਬੁਢੇਪਾ। ਉਹ ਬੁਢੇਪਾ ਸਾਡੇ ਨੌਜਵਾਨਾਂ ਦੇ ਵਿੱਚ ਹੋਣਾ ਚਾਹੀਦਾ, ਜਿਹਦੀ ਅੱਜ ਕਮੀ ਮਹਿਸੂਸ ਹੁੰਦੀ। ਮੈਂ ਫੇਰ ਗੱਲ ਰਿਪੀਟ ਕਰਨ ਲੱਗਾ ਸਮਝਾਉਣ ਦੇ ਲਈ, ਜਾਂ ਸ਼ਾਇਦ ਸਮਝਣੀ ਸੌਖੀ ਹੋ ਜੇ। ਕਈ ਵਾਰੀ ਜਿਵੇਂ ਇੱਥੇ ਗੱਲ ਹੋਈ ਹੈ ਕਿ ਆਜ਼ਾਦੀ ਜਿਹੜਾ ਆ ਉਹ ਸਦੀਆਂ ਦਾ ਸੰਘਰਸ਼ ਹੁੰਦਾ। ਜੁਝਾਰ ਨੇ ਕੋਟ ਕੀਤਾ ਹੈ ਨਾ ਵੀ ਆਜ਼ਾਦੀ ਦਾ ਸੰਘਰਸ਼, ਖਾਲਿਸਤਾਨ ਦਾ ਸੰਘਰਸ਼ ਹੁੰਦਾ, ਸਦੀਆਂ ਦਾ ਸੰਘਰਸ਼ ਹੋਵੇ, ਇਹ ਐਵੇਂ ਹੁੰਦਾ। ਪਰ ਮੈਂ ਪਹਿਲਾਂ ਵੀ ਬੜੀ ਵਾਰੀ ਕਿਹਾ ਤੇ ਅੱਜ ਫੇਰ ਕਹਿਣਾ, ਜੋਸ਼ ਇਸ ਤਰੀਕੇ ਦਾ ਰੱਖੋ ਵੀ ਸਵੇਰੇ ਹੀ ਆਜ਼ਾਦੀ ਲੈ ਲੈਣੀ, ਪਰ ਬੁਢੇਪਾ, ਸਬਰ ਤੇ ਸੰਤੋਖ ਇਦਾਂ ਦਾ ਹੋਵੇ ਵੀ ਜੇ ਸਦੀਆਂ ਤੱਕ ਵੀ ਲੜਨਾ ਪਿਆ ਤਾਂ ਲੜਨਾ। ਇੱਕ ਇਹ ਸਾਰੀਆਂ ਚੀਜ਼ਾਂ ਦਾ ਸੁਮੇਲ ਸਾਨੂੰ ਕਰਨਾ ਪੈਣਾ। ਇਹ ਨਹੀਂ ਵੀ ਇੱਕ ਬੁਲਾਰੇ ਦੀ ਗੱਲ ਨਹੀਂ ਸਮਝ ਆਉਂਦੀ ਤੇ ਉੱਠੇ ਕੁਰਸੀਆਂ ਤੋਂ ਤੇ ਬਾਹਰ ਨੂੰ ਤੁਰ ਪਏ, ਫਿਰ ਨਹੀਂ ਮਿਲਦੀ। ਬੈਠੋ, ਸਬਰ ਰੱਖੋ, ਸੰਤੋਖ ਰੱਖੋ, ਸੁਣਨ ਦੀ ਆਦਤ ਪਾਈਏ ਅਸੀਂ, ਔਰ ਸੁਣ ਕੇ ਤੇ ਉਹਨੂੰ ਗ੍ਰਹਿਣ ਵੀ ਕਰੀਏ। ਸੋ ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਅਸੀਂ ਲੰਘਣਾ ਹੈ। ਸਾਡੀ ਕੌਮ ਇਸ ਟਾਈਮ ਮੋਟੇ ਜਿਹੇ ਹਿੱਸੇ ਖਿਲਾਰਨੇ ਹੋਣ ਤੇ ਦੋ ਥਾਵਾਂ ਦੇ ਉੱਤੇ ਅਸੀਂ ਖਿਲਰੇ ਪਏ ਹਾਂ, ਇੱਕ ਪੰਜਾਬ ਤੇ ਇੱਕ ਪ੍ਰਦੇਸ਼। ਜਿਹੜੀ ਧਰਤੀ ਦੀ ਗੱਲ ਹੋਈ ਸੀ ਨਾ ਵੀ ਧਰਤੀ ਵੰਡੀ ਜਾਂਦੀ ਹੈ, ਸਮੇਂ-ਸਮੇਂ ਦੇ ਉੱਤੇ ਆਉਂਦੀਆਂ ਨੇ, ਔਰ ਸਾਡਾ ਵੀ ਇਸ ਟਾਈਮ ਹਾਲਾਤ ਇਹੀ ਆ, ਅਸੀਂ ਪੰਜਾਬ ਦੇ ਵਿੱਚ ਵੀ ਆ, ਆਪਣੀ ਧਰਤੀ ਦੇ ਉੱਤੇ ਵੀ ਆ, ਤੇ ਅਸੀਂ ਪ੍ਰਦੇਸ਼ਾਂ ਦੇ ਵਿੱਚ ਵੀ ਹਾਂ। ਤੇ ਚਾਹੇ ਉਹ ਪ੍ਰਦੇਸ਼ ਦਿੱਲੀਓਂ ਪਰਲਾ ਹੋਵੇ, ਮੈਂ ਉਹਨੂੰ ਵੀ ਪ੍ਰਦੇਸ਼ ਹੀ ਗਿਣਦਾ। ਇਹ ਅੱਜ ਬੇਸ਼ੱਕ ਕਿਸੇ ਨੂੰ ਗੱਲ ਅਟਕੀ ਲੱਗ ਸਕਦੀ ਹੈ, ਪਰ ਮੈਂ ਪੰਜਾਬ ਦੀ ਸਰਹੱਦ ਤੋਂ ਬਾਹਰ ਬੈਠੇ ਸਿੱਖ ਨੂੰ ਇੱਕ ਪਰਦੇਸੀ ਵਜੋਂ ਹੀ ਵੇਖਦਾ ਹਾਂ ਹਾਲ ਦੀ ਘੜੀ, ਕਿਉਂਕਿ ਉਹ ਆਪਣੀ ਰਣਨੀਤੀ ਉੱਥੇ ਦੇ ਸਮਾਜ ਦੇ ਮੁਤਾਬਕ ਘੜਦਾ ਹੈ, ਔਰ ਉਹ ਪ੍ਰਦੇਸ਼ ਸੱਤ ਸਮੁੰਦਰੋਂ ਪਾਰ ਵੀ। ਜਿਹੜਾ ਪ੍ਰਦੇਸ਼ ਸਾਡੀ ਕੰਧ ਤੋਂ ਪਰਲੇ ਪਾਸੇ ਆ, ਉਹ ਸਿੱਖ ਤੇ ਭਾਵੇਂ ਅਜੇ ਪੰਜਾਬ ਦੀ ਆਜ਼ਾਦੀ ਦੇ ਲਈ ਆਵਾਜ਼ ਬੁਲੰਦ ਕਰੇ ਜਾਂ ਨਾ ਕਰੇ, ਉਹ ਵੱਖਰਾ ਵਿਸ਼ਾ ਹੈ, ਪਰ ਜਿਹੜਾ ਪੰਜਾਬ ਤੋਂ ਉੱਠ ਕੇ ਗਿਆ ਆ ਸਿੱਖ ਜਾਂ ਪੰਜਾਬੀ ਆ, ਉਹ ਸੱਤ ਸਮੁੰਦਰੋਂ ਪਾਰ ਜਾ ਕੇ ਵੀ ਸਾਡੀ ਆਜ਼ਾਦੀ ਦਾ ਝੰਡਾ ਚੁੱਕ ਕੇ ਬੈਠਾ। ਇਸ ਇਹ ਆ ਸਥਾਨ ਦੀ ਮਹੱਤਤਾ। ਔਰ ਮੈਨੂੰ ਉਸ ਸਿੱਖ ਦੇ ਨਾਲ ਕੋਈ ਗਿਲਾ ਨਹੀਂਗਾ ਜਿਹੜਾ ਮਹਾਰਾਸ਼ਟਰ ਦੇ ਵਿੱਚ ਬੈਠਾ ਹੈ ਤੇ ਖਾਲਿਸਤਾਨ ਦੀ ਗੱਲ ਨਹੀਂ ਕਰਦਾ, ਕੋਈ ਗੱਲ ਨਹੀਂ, ਕਿਉਂਕਿ ਉਹਦਾ ਘਰ ਮਹਾਰਾਸ਼ਟਰ ਜਿੱਥੇ ਉਹ ਰਹਿ ਰਿਹਾ। ਮੈਨੂੰ ਦਿੱਲੀ ਵਿੱਚ ਬੈਠੇ ਕਾਲਕਾ ਸਾਹਿਬ ਤੇ ਮਨਜਿੰਦਰ ਸਿੰਘ ਸਿਰਸਾ ਤੇ ਵੀ ਕੋਈ ਗਿਲਾ ਨਹੀਂ ਹੈ ਜਦੋਂ ਉਹ ਕਹਿੰਦੇ ਆ ਵੀ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ।
ਚੰਗੀ ਗੱਲ ਹੈ ਜੇ ਤੁਹਾਨੂੰ ਨਹੀਂ ਚਾਹੀਦਾ, ਤੇ ਅਸੀਂ ਚਾਹੁੰਦੇ ਵੀ ਨਹੀਂ ਕਿ ਜਿੱਦਣ ਖਾਲਿਸਤਾਨ ਬਣੇ ਤੇ ਸਿੱਖ ਸਾਰੀ ਦੁਨੀਆ ਤੋਂ ਮਾਈਗ੍ਰੇਟ ਕਰਕੇ ਤੇ ਘਰੋਂ ਆਪਣੇ ਘਰ ਉਜਾੜ ਕੇ ਪੰਜਾਬ ਚ ਆਵੇ। ਤੁਸੀਂ ਦਿੱਲੀ ਬੈਠੇ ਹੋ, ਤੁਸੀਂ ਰਹੋ, ਪਰ ਅਸੀਂ ਤੁਹਾਡੇ ਇੱਕ ਸਿੱਖ ਹੋਣ ਦੇ ਨਾਤੇ ਤੁਹਾਡੀ ਰਹੁ ਰੀਤਾਂ ਦੀ, ਤੁਹਾਡੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਦੇ ਲਈ ਕਿਹੜਾ ਮੁਲਕ ਬਣਾਉਣਾ ਆ, ਆਪਣਾ ਖਾਲਿਸਤਾਨ ਬਣਾਉਣਾ ਆ, ਪੰਜਾਬ ਨੂੰ ਆਜ਼ਾਦ ਕਰਾਉਣਾ ਆ, ਉਹ ਤੁਹਾਡੀ ਪਿੱਠ ਦੇ ਉੱਤੇ ਖਲੋਏਗਾ। ਸੋ ਸਾਡਾ ਜ਼ੋਰ ਇਸ ਗੱਲ ਤੇ ਨਹੀਂ ਲੱਗਣਾ ਚਾਹੀਦਾ ਕਿ ਦੁਨੀਆ ਦਾ ਹਰ ਸਿੱਖ ਆਜ਼ਾਦੀ ਦੀ ਗੱਲ ਕਰੇ, ਸਗੋਂ ਉਹ ਜਿੱਥੇ ਜਿੱਥੇ ਬੈਠਾ ਆ ਉਹ ਆਪਣਾ ਰਵੇ, ਪਰ ਜਿਹੜੇ ਸਿੱਖ ਦੀ ਜੜ ਪੰਜਾਬ ਦੇ ਨਾਲ ਜੁੜੀ ਹੋਈ ਹੈ, ਘੱਟੋ ਘੱਟ ਉਹਨੂੰ ਖਾਲਿਸਤਾਨ ਦੀ ਗੱਲ ਜ਼ਰੂਰ ਕਰਨੀ ਚਾਹੀਦੀ। ਔਰ ਇਹਦੋਂ ਵੀ ਅੱਗੇ ਵੱਧ ਕੇ ਜੇ ਮੈਂ ਕਹਾਂ, ਸਾਨੂੰ ਦਿੱਲੀ ਬੈਠੇ ਮਨਜਿੰਦਰ ਸਿੰਘ ਸਿਰਸੇ ਦੀ ਖਾਲਿਸਤਾਨ ਦੇ ਹੱਕ ਦੇ ਵਿੱਚ ਵਕਾਲਤ ਨਹੀਂ ਚਾਹੀਦੀ, ਬਲਕਿ ਸਾਡੇ ਗੁਆਂਢ ਦੇ ਵਿੱਚ ਬੈਠੇ ਹਿੰਦੂ, ਮੁਸਲਮਾਨ, ਈਸਾਈ ਦੀ ਵਕਾਲਤ ਚਾਹੀਦੀ ਹੈ, ਜਿਹੜਾ ਪੰਜਾਬ 'ਚ ਬੈਠਾ ਤੇ ਉਹ ਕਹੇ ਕਿ ਸਾਨੂੰ ਖਾਲਿਸਤਾਨ ਚਾਹੀਦਾ। ਸੋ ਦਿਲ ਖੁੱਲੇ ਰੱਖੀਏ, ਸਿੱਖ ਆਪਣੀ ਜਗ੍ਹਾ ਦੇ ਉੱਤੇ ਪੂਰਾ ਦ੍ਰਿੜ ਰਵੇ, ਪਰ ਇਹਦਾ ਮਤਲਬ ਇਹ ਨਹੀਂ ਕਦੇ ਵੀ ਸਾਨੂੰ ਨੌਜਵਾਨਾਂ ਨੂੰ ਕਹਿਣਾ ਚਾਹੀਦਾ ਜਾਂ ਆਪਣੇ ਮਨਾਂ 'ਚ ਲਿਆਉਣਾ ਚਾਹੀਦਾ ਵੀ ਜਿਹੜਾ ਸਿੱਖ ਨਹੀਂ ਆ ਉਹ ਖਾਲਿਸਤਾਨੀ ਨਹੀਂ ਹੋ ਸਕਦਾ। ਹੋ ਸਕਦਾ ਹੈ। ਹਰ ਪੰਜਾਬ ਦੀ ਧਰਤੀ ਦੇ ਨਾਲ ਜੁੜਿਆ ਹੋਇਆ ਸਰੀਰ ਅਸੀਂ ਖਾਲਿਸਤਾਨੀ ਬਣਾਉਣਾ ਹੈ। ਸੋ ਸਾਡਾ ਪ੍ਰੈਕਟੀਕਲ, ਸਾਡਾ ਜਿਹੜਾ ਅਮਲ ਆ, ਉਹ ਵੀ ਫਿਰ ਉਸ ਤਰੀਕੇ ਦਾ ਹੋਣਾ ਚਾਹੀਦਾ। ਇੱਕ ਦੂਸਰੇ ਨੂੰ ਗਾਲਾਂ ਕੱਢ ਕੇ ਖਾਲਿਸਤਾਨੀ ਨਹੀਂ ਬਣਨ ਲੱਗੇ ਅਸੀਂ, ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ ਅਸੀਂ ਵੱਡੇ ਖਾਲਿਸਤਾਨੀ ਨਹੀਂ ਬਣਨ ਲੱਗੇ, ਇਹ ਮੰਨ ਲੈਣਾ ਚਾਹੀਦਾ ਸਾਨੂੰ। ਸੋ ਉਹਦੇ ਹਿਸਾਬ ਦੇ ਨਾਲ ਹੀ ਚੱਲੀਏ। ਔਰ ਘੱਟੋ ਘੱਟ ਮੈਨੂੰ ਇਸ ਗੱਲ ਦਾ ਮਾਣ ਹੈ ਵੀ ਉਸ ਜਥੇਬੰਦੀ ਦੇ ਵਿੱਚ ਗੁਰੂ ਮਹਾਰਾਜ ਨੇ ਸੇਵਾ ਨਿਭਾਉਣ ਦਾ ਮੌਕਾ ਦਿੱਤਾ ਹੈ, ਜਿਨੇ ਹਿਰਦਾ ਇੰਨਾ ਵਿਸ਼ਾਲ ਰੱਖਿਆ ਆ ਕਿ ਉਹਨੇ ਇਹਨਾਂ ਸਾਰਿਆਂ ਨੂੰ ਜਗ੍ਹਾ ਦਿੱਤੀ। ਔਰ ਇਹੀ ਅਸਲੀ ਖਾਲਿਸਤਾਨ ਬਣਨਾ। ਇੱਥੋਂ ਹੀ ਉਹ ਗੱਲ ਤੁਰੀ ਸੀ ਜਿੱਥੇ ਮੈਂ ਤੁਹਾਨੂੰ ਲਿਆ ਰਿਹਾ ਵੀ ਪ੍ਰੈਕਟੀਕਲ ਕਿਵੇਂ ਦਾ ਆ ਖਾਲਿਸਤਾਨ, ਉਹ ਡਿਫਾਈਨ ਕੌਣ ਕਰੇਗਾ। ਸੋ ਉਹਦੇ ਲਈ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਸੁਣਨਾ, ਇਹਨਾਂ ਦੀ ਸੰਗਤ ਮਾਣਨੀ, ਇਹ ਵੀ ਆਪਣੇ ਆਪ ਦੇ ਵਿੱਚ ਮਾਣ ਵਾਲੀ ਗੱਲ ਆ। ਔਰ ਇਹ ਮਾਣ ਪਾਰਟੀ ਲੈਵਲ ਤੇ ਹੋਰ ਵੀ ਜ਼ਿਆਦਾ ਦੂਣਾ ਹੋ ਜਾਂਦਾ ਜਦੋਂ ਪ੍ਰੋਫੈਸਰ ਸਾਹਿਬ ਵਰਗੀ ਸ਼ਖਸੀਅਤ ਇਹ ਕਵੇ ਕਿ ਮੈਨੂੰ ਜਾਗ ਦਲ ਖਾਲਸਾ ਦੇ ਗਜਿੰਦਰ ਸਿੰਘ ਨੇ ਲਾਈ। ਇਹ ਕੋਈ ਨਿੱਕੀ ਗੱਲ ਨਹੀਂ। ਸੋ ਇਹਨਾਂ ਤੇ ਮਾਣ ਕਰਕੇ ਅਸੀਂ ਸੰਘਰਸ਼ ਨੂੰ ਅੱਗੇ ਤੋਰੀਏ। ਸੋ ਜਿਹੜੀ ਗੱਲ ਮੈਂ ਕਰ ਰਿਹਾ ਵੀ ਅਸੀਂ ਹੁਣ ਇਸ ਟਾਈਮ ਦੋ ਥਾਵਾਂ ਦੇ ਉੱਤੇ ਜਿਹੜੇ ਪੰਜਾਬ ਦੇ ਨਾਲ ਜੁੜੇ ਹੋਏ ਸਿੱਖ ਨੇ, ਇੱਕ ਤੇ ਉਹ ਜਿਹੜੇ ਅਸੀਂ ਪੰਜਾਬ 'ਚ ਰਹਿ ਗਏ ਤੇ ਅਸੀਂ ਇੱਥੇ ਰਹਿ ਕੇ ਸੰਘਰਸ਼ ਕਰ ਰਹੇ ਹਾਂ। ਦੂਸਰੇ ਉਹ ਜਿਨ੍ਹਾਂ ਨੇ ਚਾਹੇ ਆਰਥਿਕ ਹਾਲਾਤਾਂ ਦੇ ਕਾਰਨ, ਚਾਹੇ ਬਹੁਤ ਸਾਰੇ ਉਹ ਭਾਜੀ ਗਜਿੰਦਰ ਸਿੰਘ ਵਰਗੇ ਜਿਹੜੇ ਬੇਵਤਨੇ ਹੋ ਗਏ ਨੇ, ਉਹ ਵੀ ਸਿੱਖ ਹੈਗੇ ਨੇ, ਉਹਨਾਂ ਨੂੰ ਅਸੀਂ ਉਹਨਾਂ ਦੇ ਵਿੱਚ ਨਾ ਗਿਣੀਏ ਜਿਹੜੇ ਜਾਣ ਬੁੱਝ ਕੇ ਜਹਾਜ਼ ਚੜ੍ਹ ਕੇ ਗਏ ਨੇ, ਉਹ ਇੱਕ ਅਲੱਗ ਤਰ੍ਹਾਂ ਦੀ ਕੈਟਾਗਰੀ ਹੈ, ਉਹ ਸਿੱਖ ਵੀ ਅਜੇ ਵੀ ਜਿਉਂਦੇ ਨੇ। ਸੋ ਉਹ ਸਿੱਖ ਜਿਹੜੇ ਪੰਜਾਬ ਤੋਂ ਬਾਹਰ ਚਲੇ ਗਏ, ਉੱਥੇ ਜਾ ਕੇ ਉਹਨਾਂ ਨੇ ਆਪਣੇ ਡੇਰੇ ਲਾਏ ਨੇ ਤੇ ਖਾਲਿਸਤਾਨ ਦੀ ਗੱਲ ਕਰਦੇ ਨੇ, ਤੇ ਉਹ ਸਿੱਖ ਜਿਹੜੇ ਅਸੀਂ ਪੰਜਾਬ ਬੈਠੇ, ਸਾਡੇ ਵਿੱਚ ਇੱਕ ਸਾਂਝ ਜ਼ਰੂਰ ਬਣੀ ਰਹਿਣੀ ਚਾਹੀਦੀ।
ਜਿਹੜੀ ਬਹੁਤ ਸਾਰੀਆਂ ਗੱਲਾਂ ਨਾ, ਜਦੋਂ ਤੁਸੀਂ ਇੱਕ ਦੂਸਰੇ ਨੂੰ ਮਿਲਦੇ ਨਹੀਂ ਹੋ ਤੇ ਭੁਲੇਖੇ ਬੜੇ ਹੁੰਦੇ ਨੇ ਮਨਾਂ ਦੇ ਵਿੱਚ। ਔਰ ਇਹ ਚੀਜ਼ ਮੈਂ ਬਾਹਰ ਜਾ ਕੇ ਵੀ ਮਹਿਸੂਸ ਕੀਤੀ ਹੈ। ਜਿਸ ਤਰੀਕੇ ਦੇ ਨਾਲ ਕੈਨੇਡੀਅਨ ਸਿੱਖਾਂ ਨੂੰ ਅਸੀਂ ਵੇਖਦੇ ਹਾਂ ਇੱਥੋਂ ਜਾਂ ਉਹਨਾਂ ਦਾ ਇੱਕ ਚਿੱਤਰ ਆਪਣੇ ਸਾਹਮਣੇ ਚਿਤਵਦੇ ਹਾਂ, ਅਸਲ 'ਚ ਉਵੇਂ ਨਹੀਂ ਗਾ। ਤੇ ਇਹ ਵੀ ਇੱਕ ਸੱਚਾਈ ਹੈ ਵੀ ਜਿਵੇਂ ਉਹ ਉੱਥੇ ਬੈਠੇ ਪੰਜਾਬ ਦਾ ਚਿੱਤਰ ਚਿਤਵਦੇ ਨੇ, ਅਸਲ 'ਚ ਪੰਜਾਬ ਉਵੇਂ ਵੀ ਨਹੀਂ ਗਾ। ਇਹ ਗੈਪ ਕਿਉਂ ਪਿਆ? ਇਹ ਗੈਪ ਤਾਂ ਪਿਆ ਵੀ ਪੰਜਾਬ ਵਾਲਿਆਂ ਨੇ ਆਪਣੇ ਆਪ ਨੂੰ ਪੰਜਾਬ ਤੱਕ ਸੀਮਤ ਕਰ ਲਿਆ ਤੇ ਵਿਦੇਸ਼ਾਂ ਵਾਲਿਆਂ ਨੇ ਆਪਣੀ ਐਕਟੀਵਿਟੀ ਨੂੰ ਵਿਦੇਸ਼ਾਂ ਤੱਕ ਸੀਮਤ ਕਰ ਲਿਆ। ਸਾਡੇ ਵਿੱਚ ਇੱਕ ਪੁਲ ਬਣਨਾ ਚਾਹੀਦਾ, ਸਾਡੀ ਸਾਂਝ ਰਹਿਣੀ ਚਾਹੀਦੀ। ਸਾਡੇ ਵਿੱਚ ਜਿਹੜਾ ਇੱਕ ਕਮਿਊਨੀਕੇਸ਼ਨ ਦਾ ਗੈਪ ਪੈ ਗਿਆ ਆ, ਉਹ ਦੂਰ ਹੋਣਾ ਚਾਹੀਦਾ। ਇਹ ਗੱਲ ਮੈਂ ਉੱਥੇ ਵੀ ਕੀਤੀ ਤੇ ਅੱਜ ਤੁਹਾਨੂੰ ਫੇਰ ਕਹਿ ਰਿਹਾ। ਇਹ ਗੈਪ ਕਿਉਂ ਵੱਧ ਗਿਆ? ਕਿਉਂਕਿ ਕਮਿਊਨੀਕੇਸ਼ਨ ਟੋਟਲੀ ਤੁਹਾਡੇ ਦੁਸ਼ਮਣ ਦੇ ਹੱਥ ਵਿੱਚ ਆ। ਉਹਨੇ ਤੈਅ ਕਰਨਾ ਹੈ ਕਿ ਉਹਨੇ ਦੁਨੀਆ 'ਚ ਕਿਹੜੀ ਚੀਜ਼ ਵਿਖਾਲਣੀ। ਤੁਸੀਂ ਵੇਖੋ, ਕਿਸੇ ਥਾਂ ਦੇ ਉੱਤੇ ਕੋਈ ਦੋ ਸਿੱਖ ਇਹੋ ਜਿਹਾ ਕਾਰਨਾਮਾ ਕਰ ਦੇਣ ਜਿਹਦੇ ਨਾਲ ਸਿੱਖੀ ਨੂੰ ਢਾਹ ਲੱਗਦੀ ਹੋਵੇ ਤੇ ਉਹਨੂੰ ਇੰਟਰਨੈਸ਼ਨਲਾਈਜ਼ ਕਰਨ ਦੇ ਲਈ ਇੰਡੀਆ ਦਾ ਮੀਡੀਆ ਜ਼ੋਰ ਲਾ ਦਿੰਦਾ, ਤੇ ਕਿਤੇ ਦੋ ਹਜ਼ਾਰ ਸਿੱਖ ਇਕੱਠਾ ਹੋ ਕੇ ਖਾਲਿਸਤਾਨ ਦੀ ਗੱਲ ਕਰੇ ਤੇ ਇਹਨਾਂ ਦਾ ਮੀਡੀਆ ਟੋਟਲੀ ਬਲੈਕ ਆਊਟ ਕਰ ਦਿੰਦਾ। ਪੁਆਇੰਟ ਸਮਝ ਗਏ ਮੇਰਾ? ਇਦਾਂ ਹੀ ਇੱਥੇ ਹੁੰਦਾ ਹੈ ਸਾਡੇ ਨਾਲ। ਸਾਡੀ ਕਿਹੜੀ ਗੱਲ ਵਿਦੇਸ਼ਾਂ ਦੇ ਵਿੱਚ ਬੈਠੇ ਸਾਡੇ ਭਰਾਵਾਂ ਦੇ ਕੋਲ ਪਹੁੰਚਾਉਣੀ ਆ ਤੇ ਕਿਸ ਤਰੀਕੇ ਨਾਲ ਪਹੁੰਚਾਉਣੀ ਆ, ਇਹ ਇੰਡੀਆ ਦਾ ਮੀਡੀਆ ਬੜਾ ਵੱਡਾ ਰੋਲ ਉਹਦੇ ਵਿੱਚ ਅਦਾ ਕਰਦਾ। ਔਰ ਮੈਂ ਇਹ ਚੀਜ਼ ਉੱਥੇ ਜਾ ਕੇ ਮਹਿਸੂਸ ਕੀਤੀ ਆ, ਔਰ ਜਿਹੜੇ ਜੇ ਤੇ ਮੇਰੇ ਭਰਾ ਉਹ ਸੁਣਨਗੇ ਇਹਨਾਂ ਚੀਜ਼ਾਂ ਨੂੰ ਤੇ ਉਹ ਵੀ ਇਹ ਗੱਲ ਮੰਨਣ ਵੀ ਤੁਸੀਂ ਸਿੱਧਾ ਰਾਬਤਾ ਬਣਾਓ, ਅਸੀਂ ਇੱਕ ਦੂਸਰੇ ਦੇ ਭਾਈਵਾਲ ਬਣੀਏ, ਅਸੀਂ ਫਸਟ ਹੈਂਡ ਇਨਫੋਰਮੇਸ਼ਨ ਲਈਏ ਇੱਕ ਦੂਸਰੇ ਦੇ ਕੋਲੋਂ। ਸਾਡੀ ਜਾਣਕਾਰੀ ਦਾ ਸਰੋਤ ਜਾਂ ਸਾਧਨ ਇੰਡੀਆ ਦੇ ਹੱਥ ਵਿੱਚ ਚੱਲਦਾ ਆ, ਮੀਡੀਆ ਨਹੀਂ ਹੋਣਾ ਚਾਹੀਦਾ। ਸੋ ਸਾਡਾ ਇੱਕ ਦੂਸਰੇ ਦੇ ਉੱਤੇ ਵਿਸ਼ਵਾਸ ਜ਼ਿਆਦਾ ਹੋਣਾ ਚਾਹੀਦਾ, ਨਾ ਕਿ ਮੀਡੀਆ ਦੇ ਉੱਤੇ। ਔਰ ਅਸੀਂ ਜਿਹੜਾ ਇੱਕ ਰਾਹ ਫੜ ਲਿਆ ਹੈ ਨੌਜਵਾਨਾਂ ਨੇ ਵੀ ਜੇ ਮੈਂ ਰੋਟੀ ਵੀ ਖਾਣੀ ਆ ਤੇ Facebook ਤੇ ਦੱਸਣੀ ਆ ਵੀ ਕਾਹਦੇ ਨਾਲ ਖਾਣੀ ਆ ਤੇ ਰਾਏ ਲੈਣੀ ਆ ਜੀ, ਦੱਸੋ ਜੀ ਖਾਈਏ ਕਿ ਨਾ ਖਾਈਏ, ਇਹ ਸੰਘਰਸ਼ ਦੇ ਰਾਹ ਨਹੀਂ ਹੁੰਦੇ। ਸਵਾਲ ਪੁੱਛਣਾ ਲੀਡਰਸ਼ਿਪ ਦੇ ਉੱਤੇ, ਜਿਹੜੀ ਗਾਜੀ ਭਾਜੀ ਨੇ ਗੱਲ ਕੀਤੀ ਵੀ ਤੁਹਾਡੀਆਂ ਸ਼ਖਸੀਅਤਾਂ ਜਿਹੜੀਆਂ ਨੇ, ਜਿਨ੍ਹਾਂ ਨੇ ਸੰਘਰਸ਼ ਹੰਢਾਏ ਨੇ ਤੇ ਜੇ ਹੰਢਾ ਰਹੇ ਨੇ, ਉਹਨਾਂ ਸ਼ਖਸੀਅਤਾਂ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕਰਨਾ ਤੇ ਖੜਾ ਵੀ ਤੁਹਾਡਾ ਆਪਣਾ ਨੌਜਵਾਨ ਕਰੇ, ਔਰ ਉਦੋਂ ਵੀ ਜ਼ਿਆਦਾ ਮਾੜੀ ਗੱਲ ਵੀ ਖੜਾ ਵੀ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਤੇ ਸਵਾਲਾਂ ਦੇ ਘੇਰੇ 'ਚ ਖੜੇ, ਇਹ ਗੱਲ ਸਹੀ ਨਹੀਂ।
ਲੀਡਰਸ਼ਿਪ ਤੋਂ ਸਵਾਲ ਪੁੱਛਣੇ ਮਾੜੀ ਗੱਲ ਨਹੀਂ ਹੁੰਦੀ, ਪਰ ਉਹਦਾ ਤਰੀਕਾ ਕਾਰ ਵੀ ਸਾਨੂੰ ਸਹੀ ਕਰਨਾ ਪਏਗਾ। ਬੈਠੀਏ ਤੇ ਸਹੀ ਉਹਨਾਂ ਦੇ ਨਾਲ ਆ ਕੇ। ਸੋ ਇਹ ਸਾਰੀਆਂ ਚੀਜ਼ਾਂ ਮੈਂ ਜਿਹੜੀਆਂ ਗਿਣਾ ਰਿਹਾ ਵਾਂ, ਖਾਸ ਤੌਰ ਦੇ ਉੱਤੇ ਮੈਂ ਨੌਜਵਾਨਾਂ ਨੂੰ ਕਹਿਣ ਡਿਆ, ਕਿਉਂਕਿ ਆਉਣ ਵਾਲਾ ਆਜ਼ਾਦੀ ਦਾ ਰਾਹ ਜਿਹੜਾ ਤੀਜਾ ਅੱਖਰ ਆ, ਇਹ ਅਸੀਂ ਤੈਅ ਕਰਨਾ ਹੈ। ਸ਼ਹਾਦਤਾਂ ਦੇ ਗਏ ਨੇ ਤੇ ਦੇ ਰਹੇ ਨੇ ਤੇ ਹੋਣੀਆਂ ਵੀ ਨੇ। ਸੰਘਰਸ਼ ਲੜਿਆ ਆ ਇਹਨਾਂ ਨੇ, ਭਾਜੀ ਕੰਵਰਪਾਲ ਬੈਠੇ ਨੇ, ਹੋਰ ਸਾਰੇ ਬੈਠੇ ਨੇ, ਲੜਿਆ ਆ ਸੰਘਰਸ਼ ਇਹਨਾਂ ਨੇ ਤੇ ਸਾਡੇ ਲਈ ਇੱਕ ਰਾਹ ਉਲੀਕਿਆ ਆ। ਉਸ ਰਾਹ ਦੇ ਪੰਧ ਹੀ ਹੁਣ ਸਾਡੇ ਵਾਲੀ ਅਗਲੀ ਪੀੜ੍ਹੀ ਨੇ ਬਣਨਾ ਹੈ। ਤੇ ਸਾਨੂੰ ਫਿਰ ਇਹ ਵੀ ਤਾਂ ਤੈਅ ਕਰਨਾ ਪਏਗਾ ਨਾ ਕਿ ਉਹ ਰਾਹ ਅਸੀਂ ਤੈਅ ਕਿਵੇਂ ਕਰਨਾ ਹੈ। ਸੋ ਤਿੰਨਾਂ ਪੀੜ੍ਹੀਆਂ ਦਾ ਸੁਮੇਲ ਦੀ ਜਿਹੜੀ ਮੈਂ ਗੱਲ ਕੀਤੀ ਸੀ, ਉਹ ਇੱਕ ਦੂਸਰੇ ਨੂੰ ਮਾੜਾ ਕਹਿ ਕੇ ਨਹੀਂ ਹੱਲ ਹੋਣਾ। ਸੋ ਅਸੀਂ ਬਹਿ ਕੇ ਵਿਚਾਰ ਕਰੀਏ ਔਰ ਇਕੱਲਾ ਵਿਚਾਰ ਕਰਨ ਤੱਕ ਵੀ ਸੀਮਤ ਨਾ ਰਹਿ ਜਾਈਏ, ਇਹ ਵੀ ਇੱਕ ਸਾਡੀ ਸਮੱਸਿਆ। ਸੰਘਰਸ਼ ਜਿਹੜੇ ਨੇ ਨਾ, ਇਹ ਮੇਰੀ ਆਪਣੀ ਨਿੱਜੀ ਰਾਏ ਆ, ਕੋਈ ਇਹਦੇ ਨਾਲ ਡਿਸਐਗਰੀ ਕਰ ਸਕਦਾ। ਸੰਘਰਸ਼ ਇਕੱਲੇ ਸੜਕਾਂ ਤੇ ਉਤਰ ਕੇ ਵੀ ਨਹੀਂ ਜਿੱਤੇ ਜਾਂਦੇ ਤੇ ਸੰਘਰਸ਼ ਇਕੱਲੇ ਕਮਰਿਆਂ ਦੇ ਵਿੱਚ ਲੈਕਚਰ ਦੇ ਕੇ ਵੀ ਨਹੀਂ ਜਿੱਤੇ ਜਾਂਦੇ। ਸੰਘਰਸ਼ ਇਕੱਲੀਆਂ ਕਿਤਾਬਾਂ ਪੜ੍ਹ ਕੇ ਵੀ ਨਹੀਂ ਜਿੱਤੇ ਜਾਂਦੇ ਤੇ ਸੰਘਰਸ਼ ਕਿਤਾਬਾਂ ਨੂੰ ਅਲਮਾਰੀ ਦੇ ਵਿੱਚ ਜਿੰਦੇ ਮਾਰ ਕੇ ਵੀ ਨਹੀਂ ਜਿੱਤੇ ਜਾਂਦੇ। ਇਹਨਾਂ ਦੋਵਾਂ ਨੂੰ ਇਕੱਠਿਆਂ ਕਰਨਾ ਪੈਣਾ ਸਾਨੂੰ। ਸੜਕ ਦੇ ਉੱਤੇ ਨਾਅਰੇ ਮਾਰਨ ਵਾਲੇ ਨੌਜਵਾਨ ਦੇ ਦਿਮਾਗ ਦੇ ਵਿੱਚ ਅੰਦਰ ਬੈਠਿਆਂ ਇੱਥੇ ਕੀਤੀ ਗਈ ਗੱਲ ਘਰ ਕੀਤੀ ਹੋਣੀ ਚਾਹੀਦੀ ਤੇ ਅੰਦਰ ਬੈਠੇ ਬੰਦੇ ਦੇ ਮਨ ਦੇ ਵਿੱਚ ਇਹ ਗੱਲ ਹੋਣੀ ਚਾਹੀਦੀ ਤੇ ਜਜ਼ਬਾ ਹੋਣਾ ਚਾਹੀਦਾ ਵੀ ਜਿੱਦਣ ਸੜਕ ਤੇ ਉਤਰਨਾ ਪਿਆ, ਉਹ ਇਹ ਨਾ ਸੋਚੇ ਕਿ ਏਸੀ ਕਮਰਿਆਂ ਦੇ ਵਿੱਚ ਗੱਲ ਕਰਨ ਵਾਲਾ ਹੁਣ ਪਸੀਨੋ ਪਸੀਨੀ ਕਿਵੇਂ ਹੋਏਗਾ, ਉਹਨੂੰ ਫਿਰ ਸੜਕ ਤੇ ਵੀ ਉਤਰਨਾ ਚਾਹੀਦਾ। ਸੋ ਇਹ ਸੁਮੇਲ ਬਹੁਤ ਸਾਰੀਆਂ ਚੀਜ਼ਾਂ ਦਾ ਸਿੱਖੀ ਦੇ ਵਿੱਚ ਸੁਮੇਲ ਆ, ਕੋਈ ਵੈਰ ਵਿਰੋਧ ਨਹੀਂ ਗਾ ਇੱਥੇ। ਜਿਵੇਂ ਧਰਮ ਤੇ ਰਾਜਨੀਤੀ ਦਾ ਆਮ ਐਗਜ਼ੈਂਪਲਾਂ ਦਿੱਤੀਆਂ ਜਾਂਦੀਆਂ ਆ, ਖੰਡੇ ਬਾਟੇ ਦਾ ਮਿੱਠਾ ਅੰਮ੍ਰਿਤ ਹੈ ਤੇ ਤਿਆਰ ਜਿਹੜਾ ਹੈ ਉਹ ਖੰਡੇ ਦੇ ਨਾਲ ਹੁੰਦਾ ਹੈ ਤੇ ਖੰਡਾ ਕਾਹਦਾ ਪ੍ਰਤੀਕ ਆ ਸਾਨੂੰ ਪਤਾ ਹੈ। ਸੋ ਇਹ ਸਾਰੇ ਸੁਮੇਲ ਨੇ ਸਿੱਖੀ ਦੇ ਤੇ ਐਵੇਂ ਦਾ ਹੀ ਸੁਮੇਲ ਸੰਘਰਸ਼ ਦੇ ਵਿੱਚ ਸਾਡਾ ਇਹ ਵੀ ਆ। ਸੋ ਝੰਡੇ ਝੁਲਾਉਣ ਤੱਕ ਜਿਹੜਾ ਸਾਡਾ ਸੰਘਰਸ਼ ਹੈ, ਜਿਹਦੀ ਗੱਲ ਭਾਜੀ ਕੰਵਰਪਾਲ ਨੇ ਕੀਤੀ ਸੀ, ਸੋ ਜਿੰਨੇ ਮੇਰੇ ਤੋਂ ਪਹਿਲਾਂ ਬੁਲਾਰੇ ਬੋਲੇ ਨੇ, ਮੈਂ ਉਹਨਾਂ ਸਾਰਿਆਂ ਦੀਆਂ ਗੱਲਾਂ ਦੇ ਵਿੱਚੋਂ ਇਹ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨ ਡਿਆ ਵੀ ਝੰਡੇ ਝੁਲਾਉਣ ਤੱਕ ਸਾਡੇ ਮੋਢਿਆਂ ਦੇ ਉੱਤੇ ਇਹ ਝੰਡੇ ਜਦੋਂ ਤੱਕ ਸਰਕਾਰੀ ਇਮਾਰਤਾਂ ਤੇ ਨਹੀਂ ਝੂਲਦੇ ਤੇ ਅਸੀਂ ਓਨੇ ਸਮਰੱਥ ਨਹੀਂ ਹੋ ਜਾਂਦੇ ਵੀ ਸਰਕਾਰੀ ਇਮਾਰਤਾਂ ਤੇ ਝੂਲ ਸਕਣ, ਘੱਟੋ ਘੱਟ ਸਾਡੇ ਮੋਢਿਆਂ 'ਚ ਇੰਨੀ ਕੁ ਤੇ ਜਾਨ ਰਹਿਣੀ ਚਾਹੀਦੀ ਹੈ ਨਾ ਕਿ ਸਾਡੇ ਮੋਢਿਆਂ ਤੇ ਜ਼ਰੂਰ ਝੂਲਦੇ ਰਹਿਣ। ਸੋ ਉਹਦਾ ਸਿਹਰਾ ਬੱਝਦਾ ਆ ਵਿਦੇਸ਼ਾਂ ਦੇ ਵਿੱਚ ਬੈਠਿਆਂ ਸਿੱਖਾਂ ਦੇ ਉੱਤੇ ਵੀ ਤੇ ਸਾਡੇ ਜਿਹੜੇ ਇੱਧਰ ਪੰਜਾਬ 'ਚ ਸੰਘਰਸ਼ ਕਰ ਰਹੇ ਉਹਨਾਂ ਦੇ ਉੱਤੇ ਵੀ। ਔਰ ਜਿਹੜੀ ਇੱਕ ਆਸ ਮੈਂ ਆਪਣੇ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖਾਂ ਤੋਂ ਰੱਖਦਾ ਆ, ਉਹ ਇਹ ਆ ਕਿ ਜਿਹੜੀ ਚੀਜ਼ ਮੈਨੂੰ ਪ੍ਰੈਕਟੀਕਲੀ ਜਾ ਕੇ ਲੱਗੀ ਤੇ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਆ।
ਜੇ ਸਿੱਖ ਡਾਇਸਪੋਰੇ ਦੀ ਐਕਟੀਵਿਟੀ, ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖਾਂ ਦੀ ਸੰਘਰਸ਼ ਪ੍ਰਤੀ ਪਹੁੰਚ ਤੇ ਐਕਟੀਵਿਟੀ ਉਹੀ ਰਹਿਣੀ ਹੈ ਜਿਹੜੀ ਪੰਜਾਬ ਦੇ ਵਿੱਚ ਬੈਠਾ ਸਿੱਖ ਕਰ ਰਿਹਾ ਆ, ਤੇ ਫਿਰ ਉੱਥੇ ਵਾਲੇ ਸਿੱਖ ਦੇ ਵਿੱਚ ਤੇ ਪੰਜਾਬ ਵਾਲੇ ਸਿੱਖ ਦੇ ਵਿੱਚ ਫਰਕ ਕੋਈ ਨਹੀਂ ਰਹਿਣਾ। ਫਿਰ ਇਕੱਲੀ ਜ਼ਮੀਨ ਹੀ ਬਦਲੀ। ਉਹੀ ਕੰਮ ਜੇ ਪੰਜਾਬ ਵਾਲੇ ਸਿੱਖ ਨੇ ਕਰਨਾ ਤੇ ਉਹੀ ਕੰਮ ਅਮਰੀਕਾ ਕੈਨੇਡਾ ਵਾਲੇ ਸਿੱਖ ਨੇ ਕਰਨਾ ਆ, ਤੇ ਫਿਰ ਫਰਕ ਕਿੱਥੇ ਆ? ਸੰਘਰਸ਼ ਅੱਗੇ ਨਹੀਂ ਵਧ ਰਿਹਾ। ਉਹਦੇ 'ਚ ਸਾਨੂੰ ਥੋੜ੍ਹਾ ਜਿਹਾ ਜ਼ਿੰਮੇਵਾਰੀਆਂ ਆਪੋ ਆਪਣੇ ਮੋਢਿਆਂ ਤੇ ਲੈਣੀਆਂ ਚਾਹੀਦੀਆਂ। ਜਿਹੜੀ ਸਾਊਥ ਅਫਰੀਕਾ ਦੀ ਗੱਲ ਹੋਈ, ਅਮਰੀਕਾ ਦੀ ਗੱਲ ਹੋਈ, ਕੈਨੇਡਾ ਦੀ ਗੱਲ ਹੋਈ, ਉਹਦੇ ਵਿੱਚ ਸਾਡੇ ਡਾਇਸਪੋਰਾ ਦਾ ਇੱਕ ਅਹਿਮ ਰੋਲ ਆ, ਪਰ ਉਹਨੂੰ ਹੋਰ ਜ਼ਿਆਦਾ ਸ਼ਿੰਗਾਰਨ ਦੀ ਜ਼ਰੂਰਤ ਹੈ। ਔਰ ਇਸ ਗੱਲ ਨੂੰ ਮਨ 'ਚ ਰੱਖ ਕੇ ਜਿਹੜੀ ਯੂ ਐਨ ਦੀ ਵੀ ਗੱਲ ਹੋਈ ਨਾ, ਭਾਜੀ ਕੰਵਰਪਾਲ ਨੇ ਕੀਤੀ ਵੀ ਇੰਨੇ ਚਿਰ ਤੋਂ ਦਰਵਾਜ਼ਾ ਖਟਖਟਾ ਰਹੇ ਆ ਤੇ ਯੂ ਐਨ ਮਤਲਬ ਇੱਕ ਉਹ ਸ਼ੇਰ ਦੀ ਤਰ੍ਹਾਂ ਬਣ ਕੇ ਬੈਠਾ ਜਿਹਦੇ ਮੂੰਹ 'ਚ ਦੰਦ ਹੀ ਕੋਈ ਨਹੀਂ। ਤੇ ਉੱਥੇ ਵੀ ਸਾਨੂੰ ਗੁਰਬਾਣੀ ਸੇਧ ਦੇ ਜਾਂਦੀ ਹੈ ਵੀ ਸਿੱਖਾ, ਘੱਟੋ ਘੱਟ ਤੈਨੂੰ ਤਾਂ ਪਤਾ ਹੋਣਾ ਚਾਹੀਦਾ ਨਾ ਕਿ ਬਾਹਰ ਪਰਾਏ ਬੈਸਣ ਸਾਈਂ ਮੁਝ। ਜਿਹੜਾ ਬਰਾ ਬਾਹਰ ਪਰਾਇਆ ਆ, ਦਰ ਪਰਾਇਆ ਆ, ਉਹ ਚਾਹੇ ਕੋਈ ਵੀ ਹੋਵੇ, ਉਹਦੇ ਤੇ ਟੋਟਲ ਤੁਹਾਡੀ ਟੇਕ ਨਹੀਂ ਹੋਣੀ ਚਾਹੀਦੀ। ਜਿਹੜੀ ਗੱਲ ਭਾਜੀ ਗਾਜੀ ਨੇ ਕੀਤੀ, ਉਹ ਤੁਹਾਡੇ ਮਿੱਤਰ ਜ਼ਰੂਰ ਹੋ ਸਕਦੇ ਨੇ, ਪਰ ਉਹ ਤੁਹਾਡੀ ਜਗ੍ਹਾ ਆ ਕੇ ਲੜਨਗੇ ਨਹੀਂ। ਤੁਹਾਡੀ ਜਗ੍ਹਾ ਅਮਰੀਕਾ, ਕੈਨੇਡਾ, ਯੂ ਐਨ ਨੇ ਸੰਘਰਸ਼ ਨਹੀਂ ਕਰਨਾ। ਸੰਘਰਸ਼ ਸਾਨੂੰ ਆਪ ਕਰਨਾ ਪੈਣਾ ਹੈ। ਔਰ ਉਹਦੇ ਫਿਰ ਜਿੰਨੇ ਸੰਘਰਸ਼ ਦੇ ਅੱਗੇ ਅਲੱਗ-ਅਲੱਗ ਪਹਿਲੂ ਨੇ, ਉਹਨਾਂ ਤੇ ਕੰਮ ਵੀ ਸਾਨੂੰ ਆਪ ਕਰਨਾ ਪੈਣਾ। ਸੜਕ ਤੇ ਨਾਅਰਾ ਮਾਰਨ ਤੋਂ ਲੈ ਕੇ ਆਫਿਸ ਦੇ ਵਿੱਚ ਟੇਬਲ ਦੇ ਉੱਤੇ ਬਹਿ ਕੇ ਡਿਪਲੋਮੈਸੀ ਕਰਨ ਤੱਕ ਸਾਰੇ ਕੰਮ ਸਾਨੂੰ ਆਪ ਕਰਨੇ ਪੈਣੇ।